ਸਾਲਿਓ, ਪੁਲਿਸ ਵਾਲਿਆਂ ਤੇ ਹੱਥ ਚੱਕਦੇ ਓਏ। ਸਾਲਿਓ, ਤੁਹਾਡੀ ਸੇਵਾ ਤਾਂ ਟਕਾ ਕੇ ਹੋਣੀ ਚਾਹੀਦੀ ਹੈ। ਚੱਕ ਇਹਨੂੰ ਓਏ, ਚੱਕ ਤਾਂ ਨੂੰ, ਲੱਤਾਂ ਖਿੱਚ ਕੇ ਰੱਖੇ ਦੀਆਂ। ਓਏ ਲਿਆਓ ਦੂਜੇ ਨੂੰ, ਪਾਓ ਲੰਮਾ। ਚੱਲ ਛੇਤੀ ਕਰ, ਛੇਤੀ।
ਮੇਰਾ ਬਾਬਲਾ।
ਛੱਡ ਦੋ ਜੀ।
ਉਹ ਬਾਈ ਜਾ ਹੁਣ ਕਿ ਦੁਬਾਰਾ ਲਵਾਉਣਾ ਨੰਬਰ?
ਬੈਠਾ ਤਾਂ ਤਾਂ ਜੇ ਬੈਠਣ ਜੋਗਾ ਐ ਹੋਵਾਂ ਐ।
ਰੱਖ ਇਹਨੂੰ ਖਿੱਚ ਕੇ, ਖਿੱਚ ਕੇ ਮਾੜਾ ਜਾ। ਸਾਲਿਓ, ਕੀ ਸਮਝ ਰੱਖਿਆ ਪੁਲਿਸ ਨੂੰ ਤੁਸੀਂ? ਏ, ਹੂੰ। ਲਿਆਓ ਦੂਜੇ ਨੂੰ ਪਾਓ, ਦੂਜੇ ਨੂੰ ਲੈ ਕੇ ਆਓ।
ਵੈਸੇ ਪੁਲਿਸ ਵਾਲਿਆਂ ਦਾ ਹਿਸਾਬ ਪੱਕਾ, ਸਭ ਨੂੰ ਮੰਡਮਾ ਪ੍ਰਸਾਦ ਮਿਲਦਾ।
ਓਏ ਮਾਰ ਮਾਰ ਛਲਤੀ ਸਾਲਿਆਂ ਦੀ, ਫਿਰ ਵੇਖ ਕਿਵੇਂ ਦੰਦ ਕੱਢਦੇ ਆ। ਸਾਲੇ ਢੀਠ ਨਾ ਹੋਣ ਤਾਂ। ਜਿੰਨਾ ਚਿਰ ਮੈਨੂੰ ਗਾਂਧੀ ਦਾ ਪਤਾ ਨਹੀਂ ਨਾ ਦੱਸਦੇ, ਮੈਂ ਛੱਡਣਾ ਨਹੀਂ। ਗਾਂਧੀ ਚਾਹੀਦਾ ਮੈਨੂੰ, ਗਾਂਧੀ।
ਲੈ ਆ ਗਿਆ ਗਾਂਧੀ।
ਓਏ ਇਹਨਾਂ ਨੂੰ ਪੇਸ਼ ਕਰਨ ਦੀ ਤਿਆਰੀ ਕਰੋ।
ਜੀ ਜਨਾਬ।
ਸਾਲਾ ਬਾਹਰ ਨਾਲੋਂ ਵਧੀਆ ਮਾਲ ਤਾਂ ਜੇਲ੍ਹ 'ਚ ਮਿਲਦਾ ਓਏ। ਸਾਲੇ ਨਜ਼ਾਰੇ ਹੀ ਲਿਆਂਦੇ ਪਏ ਨੇ।
ਗਾਂਧੀ ਬਾਈ, ਤੂੰ ਵੀ ਕਮਾਲ ਦਾ ਬੰਦਾ ਹੈ, ਸਾਡੇ ਨਾਲ ਹੀ ਜੇਲ੍ਹ ਚ ਆ ਗਏ।
ਸਾਲਿਓ, ਹੱਡਾਂ 'ਚ ਤਾਂ ਬੈਠੇ ਪਏ ਹੋ, ਜਿੱਥੇ ਮੇਰੇ ਯਾਰ ਉੱਥੇ ਮੈਂ।
ਸਾਲੀ ਇੱਕ ਗੱਲ ਦੀ ਸਮਝ ਨਹੀਂ ਆਈ ਬਾਈ, ਪੁਲਿਸ ਨੂੰ ਆਪਣਾ ਪਤਾ ਕਿਵੇਂ ਲੱਗਿਆ?
ਹੂੰ।
ਮੇਰੇ ਮੂੰਹ ਚੋਂ ਨਿਕਲ ਗਿਆ ਸੀ।
ਸੁੱਲੜੇ ਵਾਲਾ ਗਾਂਧੀ, ਖੰਨੇ ਵਾਲਾ ਜੀਤਾ, ਹੈਰੀ, ਲਾਲੀ, ਹਰੀ, ਤਰਲੋਕ, ਆਇਓ ਮੇਰੀ ਮਾਂ ਵੀ ਵਿੱਚ ਹੀ ਸੀ।
ਉੱਪਰ ਪੁਲਿਸ ਨੇ ਤੈਨੂੰ ਫੜਿਆ ਕਿਵੇਂ?
ਉਹ ਮੈਂ ਐਸਆਈ ਦਾ ਪਿਸਤੌਲ ਮੋੜਨ ਥਾਣੇ ਗਿਆ, ਉਹਨਾਂ ਨੇ ਮੈਨੂੰ ਹੀ ਰੱਖ ਲਿਆ।
ਓਏ ਹੁਣ ਇੱਥੋਂ ਕਿਵੇਂ ਨਿਕਲੀਏ? ਜੇ ਪਿੰਦਾ ਬਾਹਰ ਹੁੰਦਾ ਤਾਂ ਲਾਉਂਦਾ ਕੋਈ ਜਗਿਆੜ।
ਓਹੋ, ਉਹ ਤਾਂ ਸਾਲਾ ਕਿਸੇ ਹੋਰ ਪਾਸੇ ਫਸਿਆ ਫਿਰਦਾ।
ਚਲੋ ਬਈ ਮੁੰਡਿਓ, ਜ਼ਮਾਨਤ ਹੋ ਗਈ ਤੁਹਾਡੀ।
ਹੋਰ ਗਾਂਧੀ, ਮੁੰਡੇ ਤਕੜੇ ਨੇ ਸਾਰੇ?
ਠੀਕ ਨੇ ਬਾਈ।
ਯਾਰ ਮੈਨੂੰ ਮਾਫ ਕਰੀ, ਥੋੜੀ ਦੇਰ ਹੋ ਗਈ ਜ਼ਮਾਨਤ ਕਰਾਉਣ 'ਚ।
ਉਹ ਬਾਈ, ਤੁਹਾਡਾ ਸਾਡੇ ਲਈ ਇੰਨਾ ਕਰਨਾ ਹੀ
ਓਏ ਇਹ ਗੱਲਾਂ ਤਾਂ ਹੁੰਦੀਆਂ ਹੀ ਰਹਿਣਗੀਆਂ। ਤੂੰ ਮੇਰੇ ਨਾਲ ਗੱਡੀ 'ਚ ਬੈਠ, ਤੇਰੇ ਨਾਲ ਗੱਲ ਕਰਨੀ ਆ ਜ਼ਰੂਰੀ।
ਇਹ ਉਹੀ ਪ੍ਰਧਾਨ ਨਹੀਂ ਜਿਹੜਾ ਮੰਤਰੀ ਦਾ ਦੁਸ਼ਮਣ ਹੈ?
ਦੁਸ਼ਮਣ ਮੰਤਰੀ ਦਾ ਹੈ। ਆਪਣਾ ਤਾਂ ਦੋਸਤ ਹੈ ਜਿਹੜਾ ਮੌਕੇ ਤੇ ਕੰਮ ਆ ਗਿਆ।
ਗਾਂਧੀ, ਤੂੰ ਚੰਗਾ ਮੁੰਡਾ ਹੈ, ਤੂੰ ਕਿਉਂ ਇਹੋ ਜਿਹੇ ਬੰਦੇ ਨਾਲ ਮੁਲਾਜ਼ੇਦਾਰੀ ਪਾਈ? ਉਹ ਜਦੋਂ ਉਹਨੂੰ ਆਪਣੀ ਕੁਰਸੀ ਦਾ ਖਤਰਾ ਹੁੰਦਾ ਨਾ, ਤਾਂ ਉਹ ਆਪਣਾ ਪੱਲਾ ਖਿੱਚ ਲੈਂਦਾ।
ਗਾਂਧੀ ਤੋਂ ਪੱਲਾ ਛਡਾਉਣਾ ਇੰਨਾ ਆਸਾਨ ਕੰਮ ਨਹੀਂ। ਕਦੇ ਤਾਂ ਉਚਾੜ ਥੱਲੇ।
ਤਾਂ ਸਮਝ ਲੈ ਆ ਗਿਆ ਜਾੜ ਥੱਲੇ। ਕੱਲ ਨੂੰ ਯੁਵਾ ਰੈਲੀ ਆ ਬਹੁਤ ਵੱਡੀ, ਤੇ ਉੱਥੇ ਸ਼ੇਰ ਸਿੰਘ ਵੀ ਆਊਗਾ ਤੇ ਉਹੀ ਆਪਣਾ ਘਸਿਆ ਪਿਟਿਆ ਝੂਠਾ ਮੂਠਾ ਭਾਸ਼ਣ ਦੇਊ। ਤੂੰ ਸਮਝ ਰਿਹਾ ਨਾ ਮੈਂ ਕੀ ਕਹਿਣਾ ਚਾਹਣਾ?
ਸੋ ਮੇਰੇ ਵੀਰੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਪੰਡਾਲ ਵਿੱਚ ਸਾਰੀ ਹੀ ਦੂਰੋਂ ਨੇੜੋਂ ਪਹੁੰਚੀ ਹੋਈ ਸਮੂਹ ਸਾਧ ਸੰਗਤ ਦਾ ਸਾਡੀ ਪਾਰਟੀ ਵੱਲੋਂ ਬਹੁਤ ਬਹੁਤ ਧੰਨਵਾਦ। ਸੋ ਹੁਣ ਮੈਂ ਮੰਚ ਤੇ ਬੁਲਾ ਰਿਹਾ ਉਹ ਸ਼ਖਸੀਅਤ ਜਿਨ੍ਹਾਂ ਨੇ ਦਿਨ ਰਾਤ ਬੜੀ ਮਿਹਨਤ ਕਰਕੇ ਪਾਰਟੀ ਨੂੰ ਇੱਥੇ ਤੱਕ ਪਹੁੰਚਾਇਆ ਹੈ। ਹੁਣ ਮੈਂ ਸੱਦਾ ਦੇਣਾ ਚਾਹੁੰਦਾ ਮਾਣਯੋਗ ਮੰਤਰੀ ਸ਼ੇਰ ਸਿੰਘ ਜੀ ਨੂੰ, ਉਹ ਮੰਚ ਤੇ ਆਉਣ ਅਤੇ ਇਨਾਮ ਵੰਡ ਸਮਾਰੋਹ ਸ਼ੁਰੂ ਕਰਨ। ਇਨਾਮ ਲੈਣ ਲਈ ਹਰਪ੍ਰੀਤ ਸਿੰਘ ਅਵੀ ਮੰਚ ਤੇ ਆਉਣ। ਆਓ ਜੀ ਮੰਤਰੀ ਜੀ।
ਮੰਤਰੀ ਸ਼ੇਰ ਸਿੰਘ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੰਤਰੀ ਸ਼ੇਰ ਸਿੰਘ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੰਤਰੀ ਸ਼ੇਰ ਸਿੰਘ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਗੱਲ ਹੱਕ ਦੀ ਕਰਾਂਗੇ, ਗੱਲ ਸੱਚ ਦੀ ਕਰਾਂਗੇ, ਗੱਲ ਹੱਕ ਦੀ ਕਰਾਂਗੇ, ਗੱਲ ਸੱਚ ਦੀ ਕਰਾਂਗੇ। ਰੁਪਿੰਦਰ ਗਾਂਧੀ ਜਿੰਦਾਬਾਦ, ਰੁਪਿੰਦਰ ਗਾਂਧੀ ਜਿੰਦਾਬਾਦ, ਰੁਪਿੰਦਰ ਗਾਂਧੀ ਜਿੰਦਾਬਾਦ, ਰੁਪਿੰਦਰ ਗਾਂਧੀ ਜਿੰਦਾਬਾਦ, ਰੁਪਿੰਦਰ ਸਿੰਘ ਗਾਂਧੀ ਜਿੰਦਾਬਾਦ, ਰੁਪਿੰਦਰ ਗਾਂਧੀ ਜਿੰਦਾਬਾਦ, ਰੁਪਿੰਦਰ ਗਾਂਧੀ ਜਿੰਦਾਬਾਦ।
ਮੰਤਰੀ ਸਾਹਿਬ, ਜਰਾ ਇੱਧਰ ਜੀ।
ਜਿੰਦਾਬਾਦ, ਰੁਪਿੰਦਰ ਗਾਂਧੀ ਜਿੰਦਾਬਾਦ, ਸਾਡਾ ਗਾਂਧੀ ਜਿੰਦਾਬਾਦ, ਸਾਡਾ ਗਾਂਧੀ ਜਿੰਦਾਬਾਦ, ਰੁਪਿੰਦਰ ਗਾਂਧੀ ਜਿੰਦਾਬਾਦ, ਰੁਪਿੰਦਰ ਗਾਂਧੀ ਜਿੰਦਾਬਾਦ, ਗਾਂਧੀ ਬਾਈ ਜਿੰਦਾਬਾਦ, ਗਾਂਧੀ ਬਾਈ ਜਿੰਦਾਬਾਦ, ਗਾਂਧੀ ਬਾਈ ਜਿੰਦਾਬਾਦ,
ਤੈਨੂੰ ਕਿਹਾ ਸੀ ਨਾ ਕਿ ਜਦ ਤੱਕ ਮੇਰਾ ਇਹ ਹੱਥ ਤੇਰੇ ਸਿਰ ਤੇ ਹੈ ਨਾ, ਉਦੋਂ ਤੱਕ ਹੀ ਗਾਂਧੀ ਗਾਂਧੀ ਹੈ। ਵੇਖ ਲਈ ਆਪਣੀ ਔਕਾਤ।
ਆਪਣੇ ਆਸੇ-ਪਾਸੇ ਨਿਗਾਹ ਮਾਰ ਮੰਤਰੀ, ਤੇਰੇ ਕਿੰਨੇ ਗੁੰਡੇ ਬਿਨਾਂ ਅੱਖ ਝਪਕੇ ਮੇਰੇ ਪਹਿਰੇ ਤੇ ਖੜੇ ਨੇ, ਤੇ ਤੂੰ ਆਪਣੀ ਲਾਲ ਬੱਤੀ ਵਾਲੀ ਗੱਡੀ 'ਚ ਚੜ੍ਹ ਕੇ ਅੱਧੀ ਰਾਤ ਨੂੰ ਇੱਥੇ ਭੱਜਿਆ ਹੈ। ਇਹ ਗਾਂਧੀ ਦੀ ਔਕਾਤ ਹੀ ਹੈ।
ਓਏ
ਬਾਹਲਾ ਬੋਲਦਾ ਸਰ ਜੀ, ਜੇ ਹੁਕਮ ਹੋਵੇ ਤਾਂ ਹੁਣੇ ਕੰਮ ਨਿਬੇੜਦੇ ਇਹਦਾ।
ਓਏ ਮਰੇ ਹੋਏ ਨੂੰ ਤੂੰ ਕੀ ਮਾਰੇਗਾ? ਪਤਾ ਨਹੀਂ ਇਹਦੇ ਚ ਦੋ ਚਾਰ ਸਾਹ ਬਾਕੀ ਹੈਗੇ ਵੀ ਕਿ ਨਹੀਂ। ਬੋਲਣ ਦੇ, ਵੈਸੇ ਵੀ ਇਹਨੂੰ ਬੋਲਣ ਦਾ ਬਹੁਤ ਸ਼ੌਕ ਹੈ।
ਹੁਣ ਮੈਂ ਬੋਲੂੰਗਾ।
ਇਹ ਕੀ ਕਰ ਰਿਹਾ ਤੂੰ? ਆਪਣੀ ਔਕਾਤ ਨਾ ਭੁੱਲ।
ਵਰਤ ਕੇ ਭੁੱਲ ਜਾਣ ਦੀ ਆਦਤ ਤੁਹਾਡੀ ਆ, ਮੈਂ ਤਾਂ ਯਾਦ ਕਰਾਉਣਾ ਆ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਰੁਪਿੰਦਰ ਗਾਂਧੀ ਖੰਨੇ ਵਾਲਾ। ਉਹ ਵੀਰੇ, ਉਹ ਯਾਰ ਬੋਲ, ਉਹ ਯਾਰ ਬੋਲ ਲੈਣ ਦੋ ਯਾਰ ਵੀਰੇ, ਬੋਲ ਲੈਣ ਦੋ ਇੱਕ ਮਿੰਟ। ਭਈਆ, ਜਿਵੇਂ ਆ ਨੇਤਾ ਬੋਲਦੇ ਨੇ ਐਵੇਂ ਨਹੀਂ ਬੋਲਣਾ ਆਉਂਦਾ ਮੈਨੂੰ। ਮੈਂ ਜੋ ਵੀ ਬੋਲੂੰਗਾ ਦਿਲ ਤੋਂ ਬੋਲੂੰਗਾ। ਆਪਣੇ ਆ ਨੇਤਾ ਜੀ, ਆਪਣੇ ਆ ਮੰਤਰੀ ਜਿੰਨੇ ਬੈਠੇ ਨੇ ਇੱਥੇ, ਅੱਜ ਆ ਤੁਹਾਡੀ ਸਾਰਿਆਂ ਦੀ ਭੀੜ ਦੇਖ ਕੇ ਖੁਸ਼ ਬਹੁਤ ਹੁੰਦੇ ਹੋਣਗੇ। ਇਹਨਾਂ ਨੂੰ ਪਤਾ ਕੀ ਲੱਗਦਾ? ਇਹਨਾਂ ਲਈ ਤੁਸੀਂ, ਮੈਂ, ਸਾਰੇ ਮੰਡੀਰਾ ਭੀੜ ਵਧਾਉਣ ਵਾਲੀ, ਬਸ ਹੋਰ ਕੁਝ ਨਹੀਂ। ਵੀਰੋ, ਇਹ ਨੇਤਾ ਲੋਕ ਸਾਡੇ ਵਰਗੇ ਸਟੂਡੈਂਟਸ ਨੂੰ ਸੌ ਦੋ ਸੌ ਰੁਪਏ ਦੀ ਬੋਤਲ ਅਫੀਮ ਦੀ ਗੋਲੀ ਉਹਨਾਂ ਦੇ ਸਿਰ ਦੇ ਉੱਤੇ ਬੱਸਾਂ 'ਚ ਲਿਆਉਂਦੇ ਨੇ ਤੁੰਨ ਤੁੰਨ ਕੇ, ਭਰ ਭਰ ਕੇ। ਇਹਨਾਂ ਨੂੰ ਲੱਗਦਾ ਕਿ ਸਾਡੀ ਕੋਈ ਔਕਾਤ ਨਹੀਂ, ਪਰ ਮੈਨੂੰ ਨਹੀਂ ਲੱਗਦਾ। ਮੈਨੂੰ ਲੱਗਦਾ ਹੈ ਜੋ ਕੁਝ ਵੀ ਨੇ ਤੁਹਾਡੇ ਕਰਕੇ ਨੇ। ਪਰਨੇ ਵਾਲੇ ਵੀਰ, ਤੇਰੇ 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 ਕਰਕੇ ਨੇ। ਇਹ ਜੋ ਕੁਝ ਵੀ ਨੇ ਸਾਡੇ ਸਟੂਡੈਂਟਸ ਕਰਕੇ ਨੇ। ਇਹ ਜੋ ਕੁਝ ਵੀ ਨੇ ਰੁਪਿੰਦਰ ਗਾਂਧੀ ਕਰਕੇ ਨੇ।
ਗਾਂਧੀ ਬਾਈ ਜਿੰਦਾਬਾਦ, ਗਾਂਧੀ ਬਾਈ ਜਿੰਦਾਬਾਦ, ਗਾਂਧੀ ਬਾਈ ਜਿੰਦਾਬਾਦ, ਗਾਂਧੀ ਬਾਈ ਜਿੰਦਾਬਾਦ, ਗਾਂਧੀ ਬਾਈ
ਖੜ ਜਾਓ, ਖੜ ਜਾਓ, ਸ਼ਾਂਤੀ ਰੱਖੋ, ਖੜ ਜਾਓ, ਖੜ ਜਾਓ। ਇੱਕ ਮਿੰਟ ਵੀਰੋ, ਇੱਕ ਮਿੰਟ ਵੀਰੋ। ਇਹ ਨੇਤਾ, ਇਹ ਨੇਤਾ ਲੋਕ ਨੌਜਵਾਨਾਂ ਨੂੰ ਪੁੱਠੇ ਸਿੱਧੇ ਕੰਮਾਂ 'ਚ ਵਰਤ ਕੇ ਉਹਨਾਂ ਦੇ ਪਿੱਛੇ ਜੋੜ ਦਿੰਦੇ ਨੇ ਗੁੰਡਾ, ਗੈਂਗਸਟਰ। ਜੇ ਤਾਂ ਇਹਨਾਂ ਦੇ ਕਹੇ ਮੁਤਾਬਕ ਚੱਲਦੇ ਰਹੋ ਤਾਂ ਠੀਕ, ਨਹੀਂ ਤਾਂ ਪਰਚੇ ਪਵਾ ਦਿੰਦੇ ਨੇ, ਲੱਤਾਂ ਤੜਵਾ ਦਿੰਦੇ ਨੇ ਜਾਂ ਫਿਰ ਮਰਵਾਈ ਦਿੰਦੇ ਨੇ। ਪਰ ਇਹ ਰੁਪਿੰਦਰ ਗਾਂਧੀ ਕੋਈ ਗੁੰਡਾ ਜਾਂ ਗੈਂਗਸਟਰ ਨਹੀਂ ਹੈ, ਇੱਕ ਆਵਾਜ਼ ਹੈ। ਅੱਜ ਮੈਂ ਇਸ ਸਟੇਜ ਤੇ ਖੜਾ ਹੋ ਕੇ ਇੱਕ ਆਵਾਜ਼ ਦਿੰਨਾ ਕਿ ਹੁਣ ਅਸੀਂ ਆਹ ਆਹ ਰੈਲੀ ਵਾਲੀਆਂ ਕੁਰਸੀਆਂ ਨਹੀਂ ਭਰਨੀਆਂ, ਅਸੀਂ ਬੈਠਾਂਗੇ ਆਹ ਸਟੇਜ ਵਾਲੀਆਂ ਕੁਰਸੀਆਂ ਤੇ। ਜੇ ਲੋੜ ਪਈ ਤਾਂ ਬੈਠਾਂਗੇ ਐਮਐਲਏ ਦੀ ਕੁਰਸੀ ਤੇ।
ਗਾਂਧੀ ਬਾਈ।
ਹੁਣ ਤੂੰ ਸਾਡੀ ਕੁਰਸੀ ਤੇ ਬੈਠੇਗਾ? ਸਿਰ ਤਾਂ ਨਹੀਂ ਫਿਰ ਗਿਆ ਤੇਰਾ?
ਸਿਰ ਫਿਰੇ ਇਤਿਹਾਸ ਬਣਾਉਂਦੇ ਨੇ ਮੰਤਰੀ ਸਾਹਿਬ।
ਸਰਪੰਚ ਬਣਨ ਦੀ ਔਕਾਤ ਨਹੀਂ ਤੇਰੀ, ਮੰਤਰੀ ਬਣੇਗਾ? ਹੈਂ?
ਚਲੋ ਫਿਰ, ਪਹਿਲਾਂ ਤੁਹਾਡੀ ਆਹੀ ਖਵਾਇਸ਼ ਪੂਰੀ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨਗਰ ਨਿਵਾਸੀਆਂ ਨੂੰ ਸੂਚਨਾ ਦਿੱਤੀ ਜਾਂਦੀ ਹੈ, ਭਾਈ ਸਰਦਾਰ ਰੁਪਿੰਦਰ ਸਿੰਘ ਨੂੰ।